ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਅ, ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਆ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਅ ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਅ, ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਆ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਅ ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਅ, ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਆ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਅ ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਅ, ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਆ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ। ਅ ਦੱਸਿਆ ਜਾ ਰਿਹਾ ਇਸ ਵਿੱਚ ਉੱਨੀ ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ, ਜਿਸ ਕਾਰਨ ਅ, ਕੁਝ ਮਿੰਟ ਤੱਕ ਪੂਰਾ ਹੀ ਜਿਹੜਾ ਹੈ ਉਹ ਸੜ ਕੇ ਸੁਆਹ ਹੋ ਗਿਆ। ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ ਪੱਚੀ ਤੋਂ ਪੈਂਤੀ ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ। ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ, ਜਿਸ ਵਿੱਚ ਬਾਰਾਂ ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ। ਮੁੱਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ ਚਾਲੀ ਲੋਕ ਸਵਾਰ ਸਨ, ਜਦ ਕਿ ਮੋਟਰਸਾਈਕਲ ਬੱਸ ਦੇ ਨਾਲ ਟਕਰਾਇਆ ਅਤੇ ਇਸ ਇਸ ਦੇ ਹੇਠਾਂ ਫਸ ਗਿਆ, ਘੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਂਪ ਦੇ ਵਿੱਚੋਂ ਖੁੱਲ੍ਹ ਕੇ ਬਾਹਰ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ।